ਹਾਂਜੀ, ਨਮਸਕਾਰ ਦੋਸਤੋ, ਅੱਜ ਤੁਹਾਨੂੰ ਇੱਕ ਨਵੀਂ ਅਪਡੇਟ ਦੇ ਰਹੇ ਹਾਂ। ਗੁਰਦਾਸਪੁਰ ਦੀ ਧਰਤੀ ਤੇ ਫਾਜ਼ਿਲਕਾ ਜ਼ਿਲ੍ਹੇ ਦੀਆਂ ਕਰਾਟੇ ਲੜਕੀਆਂ ਨੇ ਮਾਰੀਆਂ ਮੱਲਾਂ। ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਵਿੱਚ ਜੋ ਮੈਟ ਵਿਛੇ ਨੇ। ਤਾਂ ਫਾਜ਼ਿਲਕਾ ਟੀਮ, ਜਿਸ ਦੇ ਕੋਚ ਸਰਦਾਰ ਮੰਨਾ ਸਿੰਘ ਸੈਣੀ, ਜੋ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਵਾਸੀ ਨੇ, ਤਾਂ ਕਾਫੀ ਲੰਬੇ ਸਮੇਂ ਤੋਂ ਖੇਡਾਂ ਨਾਲ ਲੜਕੇ ਤੇ ਲੜਕੀਆਂ ਨੂੰ ਜੋੜ ਕੇ ਰੱਖਿਆ ਹੈ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਅੱਜ ਲੜਕੀਆਂ ਜਿਹੜੀਆਂ ਨੇ, ਕੋਈ ਵੀ ਮੁਕਾਮ ਹੋਵੇ ਤਾਂ ਘੱਟ ਨਹੀਂ। ਤਾਂ ਇਹ ਗੇਮ ਤੁਸੀਂ ਦੇਖ ਰਹੇ ਹੋ, ਆਪ ਦੇ ਆਤਮ ਸਵੈ ਬਲ ਲਈ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਕਰਾਟੇ। ਤਾਂ ਛੋਟੀ ਛੋਟੀ ਉਮਰ ਦੀਆਂ ਇਸ ਕੋਚ ਨੇ ਇਹ ਲੜਕੀਆਂ ਤਿਆਰ ਕੀਤੀਆਂ। ਤਾਂ ਅਲੱਗ-ਅਲੱਗ ਪਿੰਡਾਂ ਤੋਂ ਨੇ, ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਚੈਂਪੀਅਨਸ਼ਿਪ ਗੁਰਦਾਸਪੁਰ ਦੇ ਵਿੱਚ ਕਰਾਟੇ ਚੈਂਪੀਅਨਸ਼ਿਪ ਪੰਜਾਬ ਸਟੇਟ ਓਪਨ ਦੇ ਵਿੱਚ ਫੁਰਤੀਲੀਆਂ ਲੜਕੀਆਂ ਦੇਖ ਰਹੇ ਹੋ। ਤਾਂ ਇਸ ਦੇ ਵਿੱਚ ਜੇ ਗੱਲ ਕੀਤੀ ਜਾਵੇ, ਚੈਂਪੀਅਨਸ਼ਿਪ ਦੇ ਵਿੱਚ ਜੋ ਸਿਹਰਾ ਮਿਲਦਾ ਹੈ, ਤਾਂ ਹਰਸਿਮਰਤ ਕੌਰ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਸਟ ਤੇ, ਜੋ ਕਿ ਗੋਲਡ ਮੈਡਲ ਪ੍ਰਾਪਤ ਕੀਤਾ ਪਿੰਡ ਓਝਾਂ ਵਾਲੇ ਦੀ ਸੰਤ ਖੀਵਾਪੁਰ। ਦੂਸਰੀ ਲੜਕੀ ਜਸਮੀਨ ਕੌਰ ਸਿਲਵਰ ਮੈਡਲ ਪਿੰਡ ਖੁੰਡ ਵਾਲਾ ਸੈਣੀਆਂ ਨੂੰ ਵੀ ਮਾਣ ਬਖਸ਼ਿਆ ਹੈ। ਸਿਮਰਨਜੀਤ ਕੌਰ ਸਿਲਵਰ ਮੈਡਲ, ਜੋ ਕਿ ਪਿੰਡ ਓਝਾਂ ਵਾਲੀ ਸੰਤ ਖੀਵਾ ਦੀ ਰਹਿਣ ਵਾਲੀ ਹੈ। ਗੁਰਵੀਰ ਕੌਰ ਨੇ ਸਿਲਵਰ ਮੈਡਲ ਪ੍ਰਾਪਤ ਕੀਤਾ, ਜੋ ਕਿ ਪਿੰਡ ਜੈਮਲ ਵਾਲੇ ਦੀ ਹੈ। ਸੀਆ ਕੰਬੋਜ ਜਲਾਲਾਬਾਦ ਦੀ ਲੜਕੀ ਨੇ ਕਾਂਸੀ ਦਾ ਤਗਮਾ ਜਿੱਤ ਕੇ ਪੂਰੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਫ੍ਰੀ ਕੋਚਿੰਗ ਦੇ ਰਹੇ ਮੰਨਾ ਸਿੰਘ ਸਮਾਜ ਸੇਵੀ ਦੇ ਨਾਲ ਨਾਲ। ਤਾਂ ਇਹ ਪੰਜ ਲੜਕੀਆਂ ਨੇ ਜੋ ਮੈਡਲ ਪ੍ਰਾਪਤ ਕੀਤੇ ਨੇ। ਸਟੇਜ ਤੇ ਤੁਸੀਂ ਦੇਖ ਰਹੇ ਹੋ ਕਿ ਮਾਨ ਸਨਮਾਨ ਕੀਤਾ ਗਿਆ, ਮੈਡਲ ਦਿੱਤੇ ਗਏ ਔਰ ਨਾਲ ਯਾਦਗਾਰੀ ਮੂਵਮੈਂਟ ਚਿੰਨ੍ਹ ਚੈਂਪੀਅਨਸ਼ਿਪ ਦੇ ਵੱਲੋਂ ਅਤੇ ਸਰਟੀਫਿਕੇਟ ਤੁਸੀਂ ਦੇਖ ਰਹੇ ਹੋ। ਇਹ ਫਾਜ਼ਿਲਕਾ ਜ਼ਿਲ੍ਹੇ ਦੀਆਂ ਲੜਕੀਆਂ। ਤਾਂ ਲੋੜ ਹੈ ਸਮਾਜ ਨੂੰ ਉਪਰਾਲਾ ਕਰਨ ਦੀ, ਕੋਸ਼ਿਸ਼ ਕਰਨ ਦੀ। ਆਓ ਸਾਰੇ ਰਲ ਕੇ ਵਿਚਾਰਾਂ ਸਾਂਝੀਆਂ ਕਰੀਏ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਜੋੜੀਏ, ਨਸ਼ਿਆਂ ਤੋਂ ਅਤੇ ਮੋਬਾਈਲਾਂ ਤੋਂ ਦੂਰ ਬੱਚਿਆਂ ਨੂੰ ਪ੍ਰੇਰਿਤ ਕਰਦੇ ਹੋਏ ਇਸ ਗਰਾਊਂਡਾਂ ਨਾਲ ਜੋੜ ਕੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੀਏ ਔਰ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰੀਏ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਛੋਟੀ ਛੋਟੀ ਉਮਰ ਦੀਆਂ ਇਹ ਲੜਕੀਆਂ ਅੱਜ ਖੁੰਡ ਵਾਲੇ ਪਿੰਡ ਦਾ ਨਾਮ, ਜਲਾਲਾਬਾਦ ਸ਼ਹਿਰ ਦਾ ਨਾਮ, ਫਾਜ਼ਿਲਕਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਤਾਂ ਆਪਣੇ ਹੀ ਪਿੰਡ ਦੀਆਂ ਗਰਾਊਂਡਾਂ ਦੇ ਵਿੱਚ।